ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ dhillon royal boutique ਤੇ। ਅੱਜ ਆਪਾਂ ਫੇਰ ਬਹੁਤ ਸੋਹਣੇ ਕਲਰ ਕੰਬੀਨੇਸ਼ਨਾਂ ਦੇ ਵਿੱਚ ਚਨੌਨ ਦੇ ਵਿੱਚ ਸੂਟ ਲੈ ਕੇ ਆਏ ਹਾਂ। ਮੈਂ ਵੀਡੀਓ ਦੇ ਉੱਪਰ ਮੈਂਸ਼ਨ ਵੀ ਕੀਤਾ, ਚਨੌਨ ਦੀ ਸ਼ਰਟ ਹੋਊਗੀ, ਕਰੇਪ ਦੀ ਸਲਵਾਰ ਹੈ। ਇਹ ਵੈਸੇ ਹੀ ਇਹਨਾਂ ਨਾਲ ਮੈਚਿੰਗ ਕਰਕੇ ਰੱਖੀਆਂ ਹੋਈਆਂ ਨੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹਨਾਂ ਨੂੰ ਇਹਨਾਂ ਦੇ ਨਾਲ ਮੈਚਿੰਗ ਕਲਰ ਲੈ ਸਕਦੇ ਹੋ। ਓਨਲੀ ਸ਼ਰਟ ਲੈਣੀ ਹੈ, ਸ਼ਰਟ ਵੀ ਮਿਲ ਜੂਗੀ। ਵਿਦ ਦੁਪੱਟਾ ਲੈਣਾ, ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇ ਦਾਂਗੇ ਨਾਲ। ਵਿਦਆਊਟ ਦੁਪੱਟਾ ਲੈਣਾ ਤਾਂ ਵਿਦਆਊਟ ਦੁਪੱਟਾ ਵੀ ਮਿਲ ਜਾਣਗੇ। ਕਾਫੀ ਇਹ ਕਲਰ ਆਏ ਸੀ, ਅਠਾਰਾਂ ਉੱਨੀ ਕਲਰ ਸੀਗੇ। ਇਹ ਸਾਰੇ ਕਲਰ ਬਹੁਤ ਸੋਹਣੇ ਨੇ। ਅੱਜ ਕੱਲ੍ਹ ਜਿਵੇਂ ਵਿਆਹਾਂ ਦਾ ਸੀਜ਼ਨ ਹੈ, ਵਿਆਹਾਂ ਦੇ ਵਿੱਚ ਹਲਦੀ ਦੇ ਫੰਕਸ਼ਨ ਲੋਕੀ ਕਰਨ ਲੱਗ ਗਏ ਨੇ, ਜਾਗੋ ਦਾ ਫੰਕਸ਼ਨ ਹੁੰਦਾ, ਉਹ ਫੰਕਸ਼ਨਾਂ ਦੇ ਉੱਪਰ ਇਹ ਕਲਰਫੁਲ ਜਿਹੇ ਸੂਟ ਬਹੁਤ ਸੋਹਣੇ ਲੱਗਦੇ ਨੇ। ਤੁਸੀਂ ਇਹਨਾਂ ਨੂੰ ਇੱਕ ਲਹਿੰਗੇ ਦੇ ਤੌਰ 'ਤੇ ਵੀ ਰੈਡੀ ਕਰਵਾ ਸਕਦੇ ਹੋ। ਜਿਵੇਂ ਆਪਾਂ ਅੱਜ ਕੱਲ੍ਹ ਇੰਨੇ ਇੰਨੇ ਕੋਸਟਲੀ ਲਹਿੰਗੇ ਰੈਡੀ ਕਰਾਉਂਦੇ ਹਾਂ, ਇਹਨਾਂ ਦਾ ਇਹ ਘੱਟ ਪ੍ਰਾਈਸ ਦੇ ਵਿੱਚ ਤੁਹਾਡਾ ਲਹਿੰਗਾ ਵੀ ਰੈਡੀ ਹੋ ਜਾਊਗਾ ਅਤੇ ਪਾਇਆ ਹੋਇਆ ਵੀ ਬਹੁਤ ਸੋਹਣਾ ਲੱਗੂਗਾ। ਤੁਸੀਂ ਸਾਡੇ ਤੋਂ ਸਟਿਚ ਕਰਾ ਕੇ ਮੰਗਵਾਉਣਾ ਚਾਹੁੰਦੇ ਹੋ, ਤੁਹਾਨੂੰ ਸਟਿਚ ਕਰਿਆ ਵੀ ਮਿਲ ਜੂਗਾ। ਅਨਸਟਿਚ ਮੰਗਵਾਉਣਾ ਚਾਹੁੰਦੇ ਹੋ ਤਾਂ ਅਨਸਟਿਚ ਮਿਲ ਜੂਗਾ। ਸਾਡੀ ਸ਼ਿਪਿੰਗ ਵਰਲਡ ਵਾਈਡ ਹੈ, ਤੁਸੀਂ ਘਰ ਬੈਠੇ ਔਨਲਾਈਨ ਔਡਰ ਕਰਕੇ ਇਹਨਾਂ ਨੂੰ ਮੰਗਵਾ ਸਕਦੇ ਹੋ। ਵੀਡੀਓ ਦੇ ਨੀਚੇ ਮੇਰਾ ਨੰਬਰ ਦਿੱਤਾ ਹੋਇਆ ਹੁੰਦਾ, ਤੁਸੀਂ ਸਾਨੂੰ WhatsApp 'ਤੇ ਸਕਰੀਨਸ਼ਾਟ ਲੈ ਕੇ ਇਹਨਾਂ ਦਾ ਪ੍ਰਾਈਸ ਪੁੱਛ ਸਕਦੇ ਹੋ ਅਤੇ ਔਡਰ ਕਰ ਸਕਦੇ ਹੋ ਅਤੇ ਸੂਟ ਤੁਹਾਡੇ ਘਰ ਪਹੁੰਚ ਜੂਗਾ। ਸਟਿਚ ਕਰਾ ਕੇ ਲੈਣਾ ਤਾਂ ਤੁਸੀਂ ਆਪਣਾ ਮੇਜ਼ਰਮੈਂਟ ਨਾਲ ਸੈਂਡ ਕਰ ਦਿਓ, ਅਸੀਂ ਤੁਹਾਨੂੰ ਸਟਿਚ ਕਰਕੇ ਦੇ ਦਾਂਗੇ। ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। Thank.